ਮੈਂ ਜਗਜੀਤ ਸਿੰਘ ਅਰੋੜਾ, ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਜ਼ਿਲ੍ਹਾ ਲੁਧਿਆਣਾ ਔਰ ਬ- ਵਾਰਡ ਨੰਬਰ ਬਾਨਵੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਕੈਂਡੀਡੇਟ ਹਾਂ, ਤੁਹਾਡੇ ਏਰੀਏ ਤੋਂ, ਤੁਹਾਡੇ ਵਾਰਡ ਤੋਂ। ਮੈਂ ਕੁਝ ਆਪਣੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮੈਂ ਕਾਫੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਹਾਂ ਔਰ ਮੈਂ ਵੱਖ-ਵੱਖ ਅ, ਲੋਕਾਂ ਲਈ ਵੱਖ-ਵੱਖ ਅ, ਅ, ਏ- ਏਰੀਏ ਵਿੱਚ ਮੈਂ ਬਹੁਤ ਵਿਕਾਸ ਦੇ ਕੰਮ ਕਰਵਾਏ ਨੇ ਔਰ ਕੀਤੇ ਵੀ ਨੇ ਔਰ ਮੈਂ ਜ਼ਰੂਰਤਮੰਦ ਲੋਕਾਂ ਦੀ ਹਮੇਸ਼ਾ ਮਦਦ ਕੀਤੀ ਹੈ। ਸੇਵਾ ਭਾਵਨਾ ਮੇਰੇ ਅੰਦਰ ਅ, ਰਾਜਨੀਤੀ ਤੋਂ ਵੱਧ ਕੇ ਹੈ। ਮੈਂ ਕਈ ਸਾਰੀ ਸੰਸਥਾਵਾਂ ਨਾਲ ਮੈਂ ਜੁੜਿਆ ਹੋਇਆ, ਸਮਾਜ ਸੇਵਾ ਦੇ ਕੰਮਾਂ 'ਚ ਮੈਂ ਸਭ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾਂ। ਮੈਂ ਆਪ ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਪਿਛਲਾ ਕੰਮਕਾਰ ਦੇਖਦੇ ਹੋਏ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਦਸ ਸਾਲ ਦੀ ਸਰਕਾਰ ਦੇ ਵਿੱਚ ਕਿਤਨਾ ਵਿਕਾਸ ਪੰਜਾਬ ਦਾ ਹੋਇਆ ਹੈ, ਚਾਹੇ ਉਹ ਧਰਮ ਦੇ ਖੇਤਰ 'ਚ ਹੋਵੇ, ਚਾਹੇ ਉਹ ਰਾਜਨੀਤੀ ਦੇ ਖੇਤਰ 'ਚ ਹੋਵੇ, ਚਾਹੇ ਸਮਾਜਿਕ ਖੇਤਰ 'ਚ ਹੋਵੇ, ਚਾਹੇ ਸੜਕਾਂ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਵਿਕਾਸ ਹੋਵੇ। ਲੋਕਾਂ ਨੂੰ ਸਭ ਤੋਂ ਜ਼ਿਆਦਾ ਪਹਿਲਾਂ ਦੋ ਸੌ ਯੂਨਿਟ ਬਿਜਲੀ ਫ੍ਰੀ ਸਰ ਸਰਕਾਰ ਪ੍ਰ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੀ ਸ਼ੁਰੂ ਕੀਤੀ ਸੀ ਦੇਣੀ ਔਰ ਜੋ ਪੈਨਸ਼ਨਾਂ ਲਾਈਆਂ ਸੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਔਰ ਜੋ ਕ- ਕਾਰਡ ਬਣਾਏ ਸੀਗੇ, ਨੀਲੇ ਕਾਰਡ, ਉਹ ਵੀ ਅ, ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਏ ਸੀਗੇ। ਲੋਕਾਂ ਦੀ ਜੋ ਭਲਾਈ ਦੇ ਕੰਮ ਕੀਤੇ ਅਕਾਲੀ ਦਲ ਨੇ, ਉਹਨਾਂ ਨੂੰ ਮੈਂ ਅੱਗੇ ਵੀ ਜਾਰੀ ਰੱਖਾਂਗਾ ਔਰ ਤੁਹਾਡਾ ਸਭ ਤੋਂ ਜ਼ਿਆਦਾ ਪਹਿਲ ਦੇ ਆਧਾਰ ਤੇ ਮੈਂ ਵਿਕਾਸ ਵੱਲ ਧਿਆਨ ਦਿਆਂਗਾ ਆਪਣੇ ਵਾਰਡ 'ਚ। ਮੈਨੂੰ ਇੱਕ ਵਾਰੀ ਤੁਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓਗੇ ਤੇ ਮੈਂ ਸਮਝਾਂਗਾ ਤੁਸੀਂ ਕਿ ਬਈ ਮੈਂ ਕੌਂਸਲਰ ਨਹੀਂ, ਕੌਂਸਲਰ ਤੁਸੀਂ ਹੋਵੋਗੇ। ਅੱਧੀ ਰਾਤ ਵੀ ਤੁਹਾਡੇ ਵਾਸਤੇ ਦਰਵਾਜ਼ੇ ਖੁੱਲ੍ਹੇ ਹੋਣਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ, ਹਮੇਸ਼ਾ ਤੁਹਾਡੇ ਕੰਮ ਦੇ ਲਈ ਮੈਂ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਵਾਂਗਾ।